ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਪੰਜਾਬ ਵਿੱਚ ਮੌਸਮ ਦਾ ਹਾਲੇ ਜਾਣੋ, ਹਾਲ ਜਾਣੋ। ਇਸ ਦੇ ਨਾਲ ਹੀ ਮੌਸਮ ਵਿੱਚ ਪੰਜਾਬ ਦੇ ਮੌਸਮ ਵਿੱਚ ਕਮਜ਼ੋਰ ਪੈਣ ਕਾਰਨ ਅਗਸਤ ਦਾ ਮਹੀਨਾ ਕਾਫੀ ਖੁਸ਼ਕ ਜਾ ਰਿਹਾ ਹੈ। ਮੌਸਮ ਵਿਭਾਗ ਮੁਤਾਬਿਕ ਅੱਜ ਸ਼ਨੀਵਾਰ ਵੀ ਸੂਬੇ ਵਿੱਚ ਮੀਂਹ ਦਾ ਕੋਈ ਖਾਸ ਅਲਰਟ ਨਹੀਂ ਦਿੱਤਾ ਗਿਆ ਹੈ। ਹਾਲਾਂਕਿ ਕੱਲ੍ਹ ਐਤਵਾਰ ਤੋਂ ਮੌਸਮ ਵਿੱਚ ਬਦਲਾਅ ਆਉਣ ਦੀ ਉਮੀਦ ਹੈ ਅਤੇ ਕੁਝ ਜ਼ਿਲ੍ਹਿਆਂ ਵਿੱਚ ਚੰਗੀ ਬਾਰਿਸ਼ ਹੋ ਸਕਦੀ ਹੈ। ਮੌਨਸੂਨ ਦੀ ਸਥਿਤੀ ਦੀ ਚੇਤਾਵਨੀ ਦਿੱਤੀ ਜਾਣ ਬਾਰੇ ਜਾਣਕਾਰੀ। ਅਗਸਤ ਦੇ ਸ਼ੁਰੂਆਤ ਦਿਨ ਵਿੱਚ ਮੀਂਹ ਦੀ ਘਾਟ ਨੇ ਚੇਤਾਵਨੀ ਵਧਾ ਦਿੱਤੀ ਸੀ। ਇੱਕ ਤੋਂ ਅੱਠ ਅਗਸਤ ਤੱਕ ਪੰਜਾਬ ਵਿੱਚ ਆਮ ਨਾਲੋਂ ਬਾਈ ਫੀਸਦ ਘੱਟ ਬਾਰਿਸ਼ ਦਰਜ ਕੀਤੀ ਗਈ ਹੈ। ਇਸ ਦਾ ਕਾਰਨ ਵਿਭਾਗ ਨੇ ਸੂਬੇ ਵਿੱਚ ਰੈੱਡ ਜ਼ੋਨ ਵਿੱਚ ਰੱਖਿਆ ਗਿਆ ਹੈ। ਜੇ ਪੂਰੇ ਮੌਨਸੂਨ ਸੀਜ਼ਨ ਦੀ ਗੱਲ ਕਰੀਏ ਤਾਂ ਇੱਕ ਜੂਨ ਤੋਂ ਅੱਠ ਅਗਸਤ ਤੱਕ ਪੂਰੇ ਸੂਬੇ ਵਿੱਚ ਚਾਰ ਪਰਸੈਂਟ ਘੱਟ ਬਾਰਿਸ਼ ਹੋਈ ਹੈ, ਜਿਸ ਦੌਰਾਨ ਦੋ ਸੌ ਛਿਆਹਠ ਪੁਆਇੰਟ ਨੌ ਮਿਲੀਮੀਟਰ ਬਾਰਿਸ਼ ਹੋਣੀ ਚਾਹੀਦੀ ਸੀ, ਸਿਰਫ ਸਿਰਫ ਦੋ ਸੌ ਛਪੰਜਾ ਪੁਆਇੰਟ ਚਾਰ ਮਿਲੀਮੀਟਰ ਹੋਈ। ਪੰਜਾਬ ਦੇ ਪ੍ਰਮੁੱਖ ਸ਼ਹਿਰਾਂ ਦਾ ਅੱਜ ਦਾ ਮੌਸਮ ਅਤੇ ਨੌ ਅਗਸਤ ਦੋ ਹਜ਼ਾਰ ਪੱਚੀ। ਸੂਬੇ ਦੇ ਅੱਜ ਦੇ ਮੌਸਮ ਜ਼ਿਆਦਾਤਰ ਸ਼ਹਿਰਾਂ ਵਿੱਚ ਹਲਕਾ ਬੱਦਲ ਛਾਏ ਰਹਿਣਗੇ ਅਤੇ ਬਾਰਿਸ਼ ਸੰਭਾਵਨਾ ਬਹੁਤ ਘੱਟ ਹੈ। ਤਾਪਮਾਨ ਆਮ ਨਾਲੋਂ ਦੋ ਡਿਗਰੀ ਜ਼ਿਆਦਾ ਰਹਿਣ ਦੀ ਉਮੀਦ ਹੈ। ਪਟਿਆਲਾ ਹਲਕੇ ਬੱਦਲ, ਤਾਪਮਾਨ ਛੱਬੀ ਡਿਗਰੀ ਸੈਲਸੀਅਸ ਤੋਂ ਬੱਤੀ ਡਿਗਰੀ ਦੇ ਵਿੱਚ ਵਿਚਕਾਰ ਹੋਏਗਾ। ਮੋਹਾਲੀ ਹਲਕੇ ਬੱਦਲ, ਤਾਪਮਾਨ ਪੱਚੀ ਡਿਗਰੀ ਤੋਂ ਤੇਤੀ ਡਿਗਰੀ ਦੇ ਵਿਚਕਾਰ ਹੋਏਗਾ। ਅੰਮ੍ਰਿਤਸਰ ਹਲਕੇ ਬੱਦਲ, ਤਾਪਮਾਨ ਪੱਚੀ ਡਿਗਰੀ ਤੋਂ ਚੌਂਤੀ ਡਿਗਰੀ ਦੇ ਵਿਚਕਾਰ ਹੋਏਗਾ। ਜਲੰਧਰ ਹਲਕੇ ਦਾ ਤਾਪਮਾਨ ਸਤਾਈ ਸੈਲਸੀਅਸ ਤੋਂ ਚੌਂਤੀ ਸੈਲਸੀਅਸ ਤੱਕ ਵਿਚਕਾਰ ਹੋਏਗਾ। ਲੁਧਿਆਣਾ ਹਲਕੇ ਦਾ ਬੱਦਲ, ਤਾਪਮਾਨ ਛੱਬੀ ਸੈਲਸੀਅਸ ਤੋਂ ਤੇਤੀ ਸੈਲਸੀਅਸ ਤੱਕ ਹੋਏਗਾ ਕੱਲ੍ਹ ਐਤਵਾਰ। ਸੋ ਮੌਸਮ ਵਿੱਚ ਆਉਣ ਵਾਲੇ ਬਦਲਾਅ ਪੰਜਾਬ ਲਈ ਕਿੰਨੀ ਲਾਭਦਾਇਕ ਹੋਵੇਗਾ, ਇਹ ਦੇਖ ਬਾਕੀ ਹੈ। ਧੰਨਵਾਦ।